ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਦੇਖੋ, ਅੱਜ ਕੱਲ ਇੱਕ ਕਾਫੀ ਵਾਇਰਸ ਨਾ ਫੈਲ ਰਿਹਾ ਹੈ, ਜਿਹੜਾ ਕਹਿੰਦੇ ਨੇ ਵੀ ਕਰੋਨਾ ਵਾਂਗੂ, ਇਹਦਾ ਕੋਈ ਹਜੇ ਇਲਾਜ ਨਹੀਂ ਹੈਗਾ, ਹਨਾ। ਤੇ ਪਤਾ ਨਹੀਂ ਨਾਂ ਵੀ ਉਹਦਾ ਗੋਲਡਨ ਪਤਾ ਨਹੀਂ ਵਾਇਰਸ ਕੀ ਰੱਖ ਰੱਖਿਆ ਹੈਗਾ, ਮੈਨੂੰ ਉਹਦੇ ਬਾਰੇ ਪਤਾ ਨਹੀਂ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਦੇਖੋ, ਕੋਈ ਘਬਰਾਉਣ ਦੀ ਲੋੜ ਨਹੀਂ, ਕੁਝ ਡਰਨ ਦੀ ਲੋੜ ਨਹੀਂ ਹੈਗੀ। ਇਹ ਸਿਰਫ ਇੱਕ ਮੱਛਰ ਹੈਗਾ, ਹਨਾ, ਡੇਂਗੂ ਜਿੱਦਾਂ ਕਿ ਆਪਾਂ ਹੋ ਰਹੇ ਨੇ ਤੇ ਡੇਂਗੂ ਦੀ ਬਿਮਾਰੀ ਹੋ ਰਹੀ ਹੈਗੀ। ਹਾਂਜੀ, ਤੇ ਮੈਂ ਹੈ ਨਾ ਜਿਹੜੀ ਆਪਾਂ ਗੱਲ ਕਰ ਰਹੇ ਸੀ, ਇਹ ਇੱਕ ਮੱਛਰ ਹੈਗਾ, ਕਿਉਂਕਿ ਮੱਛਰ ਦੇਖੋ ਆ 2 ਮਹੀਨਿਆਂ ਦੇ ਵਿੱਚ ਵੈਸੇ ਹੀ ਬਹੁਤ ਹੋ ਜਾਂਦਾ ਹੈਗਾ। ਤੇ ਸਭ ਤੋਂ ਪਹਿਲਾਂ ਦੇਖੋ, ਪਹਿਲਾਂ ਜੇ ਕਰੋਨਾ ਵੇਲੇ ਇਹਨਾਂ ਨੇ ਐਦਾਂ ਹੀ ਰੌਲਾ ਪਾ ਪਾ ਕੇ, ਹਨਾ, ਇਹ ਵਾਇਰਸ ਆ ਗਿਆ ਜੀ, ਫਲਾਣਾ ਆ ਗਿਆ ਜੀ, ਢਿਮਕਾਣਾ ਆ ਗਿਆ ਜੀ। ਦੇਖੋ, ਪਹਿਲਾਂ ਵੀ ਮੈਂ ਇਹ ਦੱਸਿਆ ਸੀਗਾ ਵੀ ਜਿਹੜਾ ਕਰੋਨਾ ਦਾ ਨਾਮ ਦਿੱਤਾ ਸੀ, ਇੱਕ ਨਮੂਨੀਆ ਸੀਗਾ, ਹਰ ਪਹਿਲਾਂ ਵੀ ਹੁੰਦਾ ਸੀਗਾ ਇਹ, ਹਨਾ। ਤੇ ਹੁਣ ਥੋੜਾ ਜਿਹਾ ਅੰਗਰੇਜ਼ੀ ਵਰਡ ਵਿੱਚ ਵਾੜ ਕੇ ਆਪਾਂ ਇਹਨੂੰ ਥੋੜਾ ਜਿਹਾ ਮਾਡਰਨ ਬਣਾ ਦਿੰਨੇ ਹੈਗੇ। ਤੇ ਦੇਖੋ, ਇਹ ਸਿਰਫ ਇੱਕ ਇਨਸਾਨ ਤੇ ਐਕਸਪੈਰੀਮੈਂਟ ਕਰੀ ਜਾਂਦੇ ਨੇ, ਹਨਾ, ਵੀ ਡਾਕਟਰ ਵੀ ਗਾਹਾਂ ਦੀ ਗਾਹਾਂ ਕਰੀ ਜਾਂਦੇ ਨੇ। ਤੇ ਇਸ ਚੀਜ਼ ਦੇ ਵਿੱਚ ਮੈਂ ਆਪਣੇ ਫਰੈਂਡਸ ਨੂੰ ਜ਼ਰੂਰ ਕਹੂੰਗੀ ਵੀ ਤੁਸੀਂ ਨਾ ਉਲਝਣਾ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਨੇ ਜਿਹੜਾ ਆਪਦਾ ਆਲਾ ਦੁਆਲਾ ਹੈਗਾ, ਹਨਾ, ਉਹਦੇ ਵਿੱਚ ਛਿੜਕਾਅ ਕਰੋ, ਚਾਹੇ ਕਿਸੇ ਵੀ ਦਵਾਈ ਦਾ ਕਰੋ, ਹਨਾ, ਜਾਂ ਫਿਰ ਤੁਸੀਂ ਥੋੜਾ ਜਿਹਾ ਪੈਟਰੋਲ ਜਾਂ ਡੀਜ਼ਲ ਲੈ ਲਓ, ਹਨਾ, ਉਹਦੇ ਵਿੱਚ ਥੋੜਾ ਜਿਹਾ ਆਪਣਾ ਡਿਟੋਲ ਪਾ ਲਓ, ਇੱਕ ਦੋ ਕਪੂਰ ਦੀਆਂ ਟਿੱਕੀਆਂ ਪਾ ਲਓ, ਉਹਦੇ ਨਾਲ ਆਪਦੇ ਸਾਰੇ ਆਲੇ ਦੁਆਲੇ, ਹਨਾ, ਛਿੜਕਾਅ ਕਰੋ। ਤੇ ਘਰ ਦੇ ਅੰਦਰ ਦੋ ਕਪੂਰ ਦੀਆਂ ਟਿੱਕੀਆਂ ਤੇ ਥੋੜੇ ਜਿਹੇ ਨਾ ਪਿਆਜ਼ ਦੇ ਛਿਲਕਿਆਂ ਦਾ ਤੁਸੀਂ ਡੇਲੀ ਸਾਰੇ ਘਰ ਦੇ ਵਿੱਚ ਧੂੰਆਂ ਦਿਓ, ਜਿਹਦੇ ਨਾਲ ਐਕਸਟਰਾ ਮੱਛਰ, ਕੀਟਾਣੂ ਜੋ ਕਪੂਰ ਤੇ ਜਿਹੜਾ ਪਿਆਜ਼ ਦਾ ਛਿਲਕਾ ਮੈਂ ਤੁਹਾਨੂੰ ਦੱਸਿਆ, ਇਹਦੇ ਨਾਲ ਨਾ ਮੱਖੀ, ਮੱਛਰ, ਜਿੰਨੇ ਵੀ ਫਾਲਤੂ ਕੀਟਾਣੂ ਨੇ, ਉਹ ਸਾਰੇ ਘਰ ਦੇ ਵਿੱਚੋਂ, ਹਨਾ, ਖਤਮ ਹੋ ਜਾਂਦੇ ਹੈਗੇ। ਤੇ ਤੁਸੀਂ ਇਹਨੂੰ ਜ਼ਰੂਰ ਅਜਮਾਉਣਾ, ਕਿਉਂਕਿ ਛੋਟੇ ਬੱਚੇ ਨੇ, ਜਿੱਦਾਂ ਸਿਸਟਰ ਨੇ, ਵੀਰ ਨੇ, ਖੇਤਾਂ ਦੇ ਵਿੱਚ ਕੰਮ ਕਰਦੇ ਹੈਗੇ, ਹਨਾ, ਉੱਥੇ ਮੱਛਰ ਉਹਨਾਂ ਨੂੰ ਕੱਟਦਾ ਹੈਗਾ। ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਕ ਨਾਰੀਅਲ ਦਾ ਤੇਲ ਲੈ ਲਓ, ਹਨਾ, ਹਲਕਾ ਜਿਹਾ ਆਪਣੇ ਹੱਥਾਂ ਤੇ ਲਗਾ ਕੇ, ਕਿਉਂਕਿ ਠੀਕ ਹੈ ਵੀ ਬਾਹਰ ਜਿਹੜੇ ਵੀਰ ਨੇ ਉਹਨਾਂ ਨੂੰ ਕੰਮ ਕਰਦੇ ਨੇ, ਉਹਨਾਂ ਨੂੰ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ ਤੇਲ ਨਾਲ ਤੁਰਨ ਦੇ ਵਿੱਚ। ਤਾਂ ਤੁਸੀਂ ਆਪਣੇ, ਹਨਾ, ਹੱਥਾਂ ਦੇ ਉੱਪਰਲੀ ਸਾਈਡ ਤੇ ਪੈਰਾਂ ਦੇ ਉੱਪਰਲੀ ਸਾਈਡ, ਆਪਣੇ ਫੇਸ ਤੇ ਨਾ ਸਾਰੇ ਤੁਸੀਂ ਨਾਰੀਅਲ ਦਾ ਤੇਲ ਲਗਾ ਕੇ ਰੱਖੋ, ਹਨਾ, ਬਾਹਰ ਜਾਂਦੇ ਹੋ ਜਦੋਂ ਸ਼ਾਮ ਦੇ ਟਾਈਮ ਤੇ ਸਵੇਰੇ ਸਵੇਰੇ ਦੇ ਟਾਈਮ, ਤੇ ਉਹਦੇ ਨਾਲ ਤੁਹਾਨੂੰ ਮੱਛਰ, ਹਨਾ, ਬਿਲਕੁਲ ਨਹੀਂ ਕੱਟੇਗਾ, ਕਿਉਂਕਿ ਜਿਹੜਾ ਨਾਰੀਅਲ ਦਾ ਤੇਲ ਹੈਗਾ, ਹਨਾ, ਇਹਦੇ ਨਾਲ ਮੱਛਰ ਲਵੇ ਨਹੀਂ ਆਉਂਦਾ। ਆਪਣੇ ਬੱਚਿਆਂ ਤੇ ਜ਼ਰੂਰ ਲਾਓ। ਬਾਕੀ ਆਪਦੀ ਡਾਈਟ ਦਾ ਧਿਆਨ ਰੱਖੋ ਨਾ, ਖਾਣ ਪੀਣ ਦਾ ਧਿਆਨ ਰੱਖੋ। ਤੇ ਲੀਵਰ ਤੇ ਜ਼ਿਆਦਾ, ਹਨਾ, ਜਦੋਂ ਡੇਂਗੂ ਹੁੰਦਾ ਹੈ, ਲੀਵਰ ਤੇ ਬਹੁਤ ਜਲਦੀ ਇਫੈਕਟ ਪਾਉਂਦਾ ਹੈਗਾ, ਇਹ ਬਹੁਤ ਜਲਦੀ ਅਟੈਕ ਕਰਦਾ। ਤਾਂ ਸਟਰੋਂਗ ਰਹੋ, ਥੋੜਾ ਜਿਹਾ ਖਾਣ ਪੀਣ ਦਾ, ਜਿੱਦਾਂ ਕਿ ਦਹੀਂ ਵਗੈਰਾ, ਹਨਾ, ਸੇਬ ਵਗੈਰਾ, ਹਰੀਆਂ ਸਬਜ਼ੀਆਂ ਤੇ ਔਲਾ ਹੋ ਗਿਆ ਤੇ ਇਦਾਂ ਦੀਆਂ ਚੀਜ਼ਾਂ, ਹਨਾ, ਤੁਸੀਂ ਜ਼ਰੂਰ ਖਾਓ ਤੇ ਆਪਣੇ ਥੋੜਾ ਜਿਹਾ ਸਰੀਰ ਨੂੰ ਸਟਰੋਂਗ ਰੱਖੋ। ਕੋਈ ਡਰਨ ਦੀ ਲੋੜ ਨਹੀਂ, ਕੋਈ ਮੈਡੀਸਨ ਲੈਣ ਦੀ ਲੋੜ ਨਹੀਂ ਤੁਹਾਨੂੰ, ਕਿਉਂਕਿ ਜਿੰਨਾ ਆਪਾਂ ਡਰਦੇ ਆ, ਹਨਾ, ਓਨਾ ਹੀ ਆਪਾਂ ਨੂੰ ਇਹ ਚੀਜ਼ਾਂ ਹਾਵੀ ਹੁੰਦੀਆਂ ਨੇ। ਤਾਂ ਮੇਰੀ ਇਹ ਵੀਡੀਓ ਬਣਾਉਣ ਦਾ ਬਸ ਇਹੀ ਮਕਸਦ ਸੀ ਕਿ ਮੈਂ ਆਪਣੇ ਸਾਰੇ ਫਰੈਂਡ ਨੂੰ ਸੁਚੇਤ ਕਰ ਸਕਾਂ ਕਿ ਡਰੋ ਨਾ, ਕੋਈ ਤੁਹਾਨੂੰ ਜਿੰਨਾ ਮਰਜ਼ੀ ਡਰਾਉਂਦਾ ਹੈਗਾ, ਹਨਾ, ਬਸ ਆਪਣੀ ਸਿਹਤ ਦਾ ਖਿਆਲ ਰੱਖੋ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।